ਸਟਾਕ ਖਰੀਦੇ ਹੋਣਗੇ, ਉਹ ਆ ਉਰੇ ਆਉਣਗੇ ਸਟਾਕ ਦੇ ਵਿੱਚ। ਡਿਲੀਵਰੀ ਦੇ ਵਿੱਚ ਲੌਂਗ ਟਰਮ ਲਈ ਜਿਹੜੇ ਤੁਸੀਂ ਕੋਈ ਸਟਾਕ ਖਰੀਦੋਗੇ, ਸਟਾਕ ਤੇ ਓਕੇ ਕਰੋਗੇ, ਉਰੇ ਇਕੱਲੇ ਸਟਾਕ ਆ ਜਾਣਗੇ। ਠੀਕ ਹੈ ਜੀ। ਮਿਊਚੁਅਲ ਫੰਡ ਖਰੀਦਿਆ ਹੋਊ ਤੁਸੀਂ ਨੇ, ਇੱਥੇ MF ਤੇ ਕਰੋਗੇ, ਇਹ SIP ਆ ਜਿਹੜੀ ਸਿਪ ਲਾਉਂਗੇ, ਇੱਥੇ ਆਊਗਾ। ਠੀਕ ਹੈ ਜੀ। ਤੇ ਜਿਹੜਾ ETF ਨੇ ਉਹ ਇੱਥੇ ਆ ਜਾਣਗੇ ਬਸ।
ਠੀਕ ਹੈ। ਸਰ, ਇਹ ਲਿਸਟ ਕਿੱਥੇ ਆਏਗੀ?
ਵੀਰੇ, ਇੱਥੋਂ ਹੀ ਸਰਚ ਕਰ ਸਕਦੇ ਹੋ ETF ਲਿਖ ਕੇ।
ETF ਚ ਰਿਟਰਨ ਘੱਟ।
ਹਾਂ, ਉਹ ਸਲੋ ਮਿਲਦਾ ਹੈਗਾ, ਸਟੇਬਲ ਆ, ਪਰ ਵਧੀਆ ਬੈਨੀਫਿਟ ਲੰਮੇ ਸਮੇਂ ਲਈ।
ਸਰ, ਇਹ ਮਿਊਚੁਅਲ ਫੰਡ ਹੀ ਨਹੀਂ?
ਮਿਊਚੁਅਲ ਫੰਡ ਨਹੀਂ ਵੀਰੇ, ਉਸੇ ਨਹੀਂ ਕਹਿ ਦਿੰਦੇ ਨੇ।
ਸਰ, ETF ਕਿੰਨੀ ਲਾ
ਲਾ ਸਕਦੇ ਹੋਗੇ, ਪਰ ਉਹ ਤਾਂ ਕੀ ਹੋਇਆ, ਜਿਵੇਂ ਆ ਸਮਾਲ ਕੈਪ ਦੀਆਂ ਟੌਪ ਦੀਆਂ 50 ਕੰਪਨੀਆਂ ਨੇ, ਉਹਨਾਂ ਦੀ ਲਾ ਸਕਦੇ ਆਪਾਂ। ਠੀਕ ਹੈ ਜੀ।
ETF ਦੇ ਵਿੱਚ ਇਹ ਹੁੰਦਾ ਕਿ ਤੁਸੀਂ ਆਪ ਪੈਸਾ, ਜਿਵੇਂ ਮਾਰਕੀਟ ਥੋੜ੍ਹੀ ਜਿਹੀ ਡਾਊਨ ਹੁੰਦੀ ਆ, ਤੁਸੀਂ ਆਪ ਪੈਸਾ ਐਡ ਕਰ ਤਰ੍ਹਾਂ ਆਟੋਮੈਟਿਕ
ਸਰ, ਜਿਵੇਂ ਆਪਣੀ ਆਪਾਂ ਸਟਾਕ
ਹੂੰ
ਦੇ
ਕਿਸ਼ਤ ਕੱਟੀ ਜਾਂਦੀ ਹੈ।
ਹੂੰ
ਤੁਸੀਂ ਜਿਵੇਂ
ਕਿਸ਼ਤ ਕੱਟੀ
ਕਿਸ਼ਤੀ ਹੈ ਇਹ ਬਸ, ਐ ਮੰਨ ਲਓ।
ਇਹਦੇ
ਹਾਂ, ਉਹੀ ਹੈ ਬਸ, ਆਪਾਂ ਕਿਸ਼ਤੀ ਪੇ ਕਰ ਰਹੇ ਹਾਂ।
ਜਦੋਂ ਹੁਣ ਲੱਖ ਰੁਪਏ ਵਿੱਚ ਰੱਖਣਾ
ETF ਦਾ ਇੱਕ ਹੋਰ ਵੀ ਆ, ਜਿਵੇਂ ਹੁਣ ਮੰਨ ਲਓ ਤੁਸੀਂ ਨੇ ਆਹ ETF ਆ ਗੋਲਡ ਦਾਗਾ, ਆਹ ਫੈਂਗ ਦਾਗਾ ETF ਹੈਗਾ। ਤੁਸੀਂ ਚਾਹੁੰਦੇ ਹੋ ਵੀ ਇਹਦੇ ਵਿੱਚ ਮੈਂ ਆਪਣਾ ਪੈਸਾ ਆਟੋ ਪੇ ਲਾਉਣਾਗਾ, ਤਾਂ ਇਹ ਤੇ ਆਪਣੇ ਕਲਿੱਕ ਕਰ ਲਿਆ ਡਾਇਰੈਕਟ ਉਰੇ। ETF ਦੇ ਵਿੱਚ ਜਿਵੇਂ ਤੁਸੀਂ ਸਿਪ ਦੀ ਗੱਲ ਕਰੀ ਸੀਗੀ, ਇਹਦੇ ਵਿੱਚ ਆਪਣੀ ਸਿਪ ਲੱਗ ਜੂਗੀ। ਮੈਂ ਉਹ ਤੇ ਕਲਿੱਕ ਕਰ ਲਿਆ, ETF ਤੇ ਕਲਿੱਕ ਕਰ ਲਿਆ, ਤਾਂ ਇੱਥੇ ਲਿਖਿਆ ਹੋਇਆ ਸਟਾਰਟ SIP। ETF ਦੇ ਵਿੱਚ ਵੀ SIP ਕਰ ਸਕਦੇ ਹੋ। ਹੁਣ ਇਹ ਤੇ SIP ਤੇ ਆਪਾਂ ਨੇ ਕਲਿੱਕ ਕਰਨਾਗਾ। ਲਓ, ਹੁਣ ਇੱਥੇ ਕਿੰਨੀ ਕੁਆਂਟੀਟੀ ਤੁਸੀਂ ਡੇਲੀ ਖਰੀਦਣਾ ਚਾਹੁੰਦੇ ਹੋ ਜਾਂ ਮੰਥਲੀ ਜਾਂ ਵੀਕਲੀ, ਜਿਹੜਾ ਤੁਸੀਂ ਸਿਲੈਕਟ ਕਰ ਲਿਆ। ਜੇ ਡੇਲੀ ਕਰ ਲਿਆ, ਰੇਟ ਇਹਦਾ ਕੁਛ ਚਾਹੇ ਘੱਟ ਆ ਚਾਹੇ ਵਾਧਾ, ਡੇਲੀ ਮਿਲੀ ਜਾਊ, ਉਸੇ ਰੇਟ ਤੇ ਮਿਲੀ ਜਾਊ। ਜੇ ਤੁਸੀਂ ਮੰਥਲੀ ਕਰ ਲਿਆ ਤਾਂ ਮੰਥਲੀ ਤੇ ਕਿੰਨੀ ਕੁਆਂਟੀਟੀ ਆ, ਇੱਕ ਖਰੀਦਣਾ ਚਾਹੁੰਦੇ ਹੋ, 2, 10, ਜਿੰਨੇ ਵੀ ਖਰੀਦਣਾ ਚਾਹੁੰਦੇ ਹੋ, ਮਹੀਨੇ ਬਾਅਦ ਉਨੇ ਮਿਲੀ ਜਾਣਗੇ। ਉਰੇ ਤਰੀਕ ਤੁਸੀਂ ਸਿਲੈਕਟ ਕਰ ਲੈਣੀ ਆ, ਜਿਹੜੀ ਮਰਜ਼ੀ ਤਰੀਕ ਸਿਲੈਕਟ ਕਰ ਲਓ, ਉਸੇ ਤਰੀਕ ਨੂੰ ਤੁਹਾਡੇ ਖਾਤੇ ਚੋਂ ਪੈਸੇ ਕੱਟੇ ਜਾਣਗੇ। ਇਹਦਾ ਰੇਟ ਘੱਟ ਹੋਵੇ ਚਾਹੇ ਵੱਧ ਹੋਵੇ, ਤੁਹਾਨੂੰ ਰੋਜ਼ ਦੇ ਉਸੇ ਹਿਸਾਬ ਨਾਲ ਮਿਲੀ ਜਾਊਗਾ। ਠੀਕ ਹੈ ਜੀ। ਇਹ ਵੀਕਲੀ ਵੀ ਕਰ ਸਕਦੇ ਹੋ। ਵੀਕਲੀ ਇਹ ਮੰਡੇ ਨੂੰ ਕੱਟੀ ਜਾਊਗਾ, ਜਿਹੜੇ ਮਰਜ਼ੀ ਰੇਟ ਹੋਵੇ ਉਹਤੇ। ਕਾਫੀ ਲੋਕ ਨੇ ਜਿਹੜੇ ਸਟਾਕ ਦੇ ਵਿੱਚ ਜਿਨ੍ਹਾਂ ਦੇ ਫੇਵਰੇਟ ਸਟਾਕ ਹੁੰਦੇ ਨੇ, ਉਹ ਲਾ ਕੇ ਰੱਖਦੇ ਨੇ ਵੀ ਮੰਥਲੀ ਨਾ 25 ਤਰੀਕ ਨੂੰ, 28 ਤਰੀਕ ਨੂੰ, ਕੁਛ ਵੀ ਰੇਟ ਹੋਵੇ ਵੀ ਸਾਨੂੰ ਇੰਨੇ ਮਿਲ ਜਾਣਾ, ਆਪਦੇ ਆਪ ਹੀ ਮਿਲੀ ਜਾਂਦੇ ਨੇ। ਆਪਾਂ ਲੈਣ ਵੇਲੇ ਨਾ ਕਈ ਵਾਰ ਸਟਾਕ ਲੈਣ ਵੇਲੇ ਆਪਾਂ ਕਰ ਦਿੰਦੇ ਵੀ ਥੋੜਾ ਜਿਹਾ ਹੋਰ ਥੱਲੇ ਆ ਜਾਣ ਤੇ ਫੇਰ ਦੇਖੂੰਗਾ, ਉਹ ਫੇਰ ਐ ਨਹੀਂ ਪਤਾ ਫੇਰ ਲੰਘ ਜਾਂਦਾ ਸਮਾਂ। ਜਿਹੜਾ ਆਟੋ ਕੱਟ ਲਾਤਾ ਉਹਨੇ ਮਿਲੀ ਜਾਣਾਗਾ।
ਆਪਾਂ ਆਪਣੀ ਪ੍ਰੋਫਾਈਲ ਕਿਸੇ ਹੋਰ ਕੇ
ਤੁਸੀਂ ਆਪਣਾ ਆਈਡੀ ਪਾਸਵਰਡ ਦੇ ਕੇ ਜਿਹਨੂੰ ਮਰਜ਼ੀ ਉਹ ਕਰ ਸਕਦੇ।
ਮੈਂ ਆਪਣੇ ਫਰੈਂਡ ਦਾ ਕਰਨਾ ਉਹ ਮੈਂ ਯੂਜ਼ ਕਰ ਸਕਦੇ ਜਾਂ ਸਾਡਾ
ਫਰੈਂਡ ਦਾ ਨਹੀਂ ਜੀ, ਉਹ ਰਿਸਕ ਤਾਂ ਆਪਾਂ ਲੰਮੇ ਸਮੇਂ ਲਈ ਨਾ ਹੀ ਲਓ, ਦੇਖੋ ਉਹਦਾ ਤਾਂ ਕੋਈ ਫਾਇਦਾ ਨਹੀਂ।
ਆਮ ਬਾਹਰ ਲੈਂਦੇ ਨੇ ਮਿਊਚੁਅਲ ਫੰਡ ਡਿਸਟ੍ਰੀਬਿਊਸ਼ਨ ਕਰਦੇ ਆ, ਲੋਕ ਆਈਡੀ ਲਾ
ਹਾਂ, ਉਹ ਆਪਣੇ ਕੋਲੇ ਵੀ ਆ, ਉਹਦਾ ਕਮਿਸ਼ਨ ਬਹੁਤ ਆਉਂਦਾਗਾ, ਪਰ ਆਪਾਂ ਉਹ ਤੁਹਾਡੇ 'ਚ ਹੀ ਘਟ ਜੂ ਇਹ। ਉਹ ਕਮਿਸ਼ਨ ਕਿੰਨਾ ਜ਼ਿਆਦਾ ਕਮਿਸ਼ਨ ਬੈਂਕ ਵਾਲਿਆਂ ਨੂੰ ਜਾਂਦਾ, ਬੈਂਕ ਵਾਲੇ ਧੱਕੇ ਨਾਲ ਨਹੀਂ ਕਰਦੇ। ਦੇਖੋ ਕਈ ਵਾਰ ਉਹੀ ਸਿਸਟਮ ਆ, ਉਹ ਆਈਡੀ ਤਾਂ ਸਾਡੇ ਕੋਲੇ ਵੀ ਹੈ ਡਿਸਟ੍ਰੀਬਿਊਟਰਸ਼ਿਪ, ਪਰ ਇਹਦੇ ਨਾਲੋਂ ਡਾਇਰੈਕਟ ਜਦੋਂ ਆਪਣੇ ਕੋਲੇ ਸਾਹਮਣੇ ਹੀ ਪਿਆਗਾ, ਇਹੀ ਕੁਛ ਉਹੀ ਕੁਛ ਉਹਦੇ ਵਿੱਚ ਕਰ ਸਕਦੇ ਹੋ ਤੁਸੀਂ।
ਚਲੋ ਆਪਣਾ
ਹਾਂਜੀ ਹਾਂਜੀ, ਹਾਂ ਹਾਂ ਵੀਰੇ, ਉਹ ਸਾਰਾ ਕੁਝ ਸੇਬੀ ਦੀ ਜਦੋਂ ਨਾ ਤੁਹਾਡਾ ਇਹ ਵਾਲਾ ਤੁਸੀਂ ਕੁਝ ਵੀ ਲਾ ਲਿਆ, ਤੁਹਾਡੀ ਮੇਲ ਤੇ ਇੱਕ ਪਰਫਾਰਮਾ ਆਊਗਾ, ਉਹਦੇ ਵਿੱਚ ਸਾਰਾ ਡਾਟਾ ਲਿਖਿਆ ਹੋਊ, ਤੁਸੀਂ ਸੇਬੀ ਦੀ ਸਾਈਟ ਤੇ ਜਾ ਕੇ ਚੈੱਕ ਕਰ ਸਕਦੇ।
ਗਵਰਨਮੈਂਟ ਬਹੁਤ
ਹਾਂ ਹਾਂ, ਉਹ ਕਰ ਸਕਦੇ। ਠੀਕ ਹੈ ਜੀ, ਇੱਥੋਂ ਤੱਕ ਪਤਾ ਲੱਗ ਗਿਆ ਵੀਰੇ। ਹੁਣ ਤੁਸੀਂ ਕਿਸੇ ਵੀ ਸਟਾਕ ਦੇ ਵਿੱਚ ਜੇ ਤੁਹਾਡਾ ਕੋਈ ਫੇਵਰੇਟ ਸਟਾਕ ਆ, ਆਪਾਂ ਨੂੰ ਲੱਗਦਾ ਵੀ ਆਹ ਸਟਾਕ ਆ ਜਿਹੜਾ ਉੱਪਰ ਹੀ ਜਾ ਰਿਹਾ ਹੈਗਾ, ਵੀ ਜਾਊਗਾ, ਵੀ ਗਰੋਥ ਕਰੂਗਾ, ਪਰ ਮੇਰੇ ਕੋਲੇ ਅੱਜ ਪੈਸੇ ਨਹੀਂ ਹੈਗੇ ਵੀ ਮੈਂ ਇਹਦੇ ਵਿੱਚ ਇਕੱਠਾ ਇਨਵੈਸਟ ਕਰਦਾ, ਤਾਂ ਮੈਂ ਉਹਦੇ ਵਿੱਚ ਵੀ SIP ਲਾ ਸਕਦਾ ਕਿਸੇ ਵੀ ਸਟਾਕ 'ਚ। ਜਿਵੇਂ ਹੁਣ ਮੈਂ ਇੱਥੇ ਵੇਦਾਂਤਾ ਸਟਾਕ ਖਰੀਦਿਆ ਹੋਇਆ, ਮੰਨ ਲਓ ਮੈਂ ਵੇਦਾਂਤਾ ਤੇ ਕਲਿੱਕ ਕਰਿਆ, ਜਾਂ ਟਾਟਾ ਮੋਟਰ, TVS, ਜਿਹੜਾ ਮਰਜ਼ੀ ਮੋਟਰ ਤੇ ਤੁਸੀਂ।
ਬਹੁਤ ਬਹੁਤ
ਹਾਂ, ਆਹ ਆਪਣੇ ਖਰੀਦਿਆ ਹੋਇਆ ਦੇਖੋ,
ਕਬਾੜ ਦਾ ਕੰਮ ਕਰਦਾ ਫਿਰ ਦੁਨੀਆ ਚ ਕਰ
26-2700 ਸਟਾਕ ਆ ਮੇਰੇ ਕੋਲ ਇਹਦਾ।
ਸਟਾਕ ਟੂ
ਹਾਂ, ਆ ਗਿਆ ਜੀ ਸਟਾਰਟ ਟੂ SIP। ਤੁਸੀਂ ਇਹਦੇ ਵਿੱਚ ਜੇ ਤੁਹਾਡੇ ਕੋਲ ਇਕੱਠਾ ਪੈਸਾ ਨਹੀਂ ਹੈਗਾ ਤਾਂ SIP ਲਾ ਸਕਦੇ ਹੋ। ਹੁਣ ਇਹਨਾਂ ਵਿੱਚੋਂ ਇਹ ਨੁਕਸਾਨ ਆ ਬਸ, ਜੇ ਕਿਤੇ ਸਟਾਕ ਦੇ ਪ੍ਰਤੀ, ਇਸ ਕੰਪਨੀ ਦੇ ਪ੍ਰਤੀ ਕੋਈ ਮਾੜੀ ਖਬਰ ਆ ਗਈ ਤਾਂ ਇਹਦਾ ਰੇਟ ਘਟ ਜਾਊਗਾ, ਤਾਂ ਆਪਣਾ ਵੀ ਉਧਰੋਂ ਸਿਪ ਵਾਲਾ ਵੀ ਪੈਸਾ ਘਟ ਜਾਊਗਾ। ਜਿਹੜੀਆਂ ਆਹ ਨੇਗੀਆਂ 50 ਦੀਆਂ 50, ਇਹਨਾਂ ਨੇ ਤਾਂ ਗਰੋਥ ਹੀ ਕਰਨੀ ਆ, ਆਪਾਂ ਨੂੰ ਸਿਪ ਉਹਨਾਂ ਚਲਾਉਣ ਦਾ ਫਾਇਦਾ। ਸਟਾਕ ਦੇ ਵਿੱਚ ਕਿਸੇ ਟਾਈਮ ਇਹ ਤਾਂ ਕੱਲਾ ਸਟਾਕ ਆ ਗਿਆ, ਸਿੰਗਲ ਕੰਪਨੀ ਦੀ ਕੋਈ ਮਾੜੀ ਖਬਰ ਆ ਗਈ, ਇਹ ਗਿਰ ਜੂਗਾ ਰੇਟ ਇਹਦਾ। ਕਈ ਕੰਪਨੀਆਂ ਨੇ ਇਹ ਜਿਹੀਆਂ ਜਿਹੜੀਆਂ ਕਰੋਨਾ ਵੇਲੇ 3-3 ਹਜ਼ਾਰ ਰੁਪਏ ਵਾਲੀਆਂ, ਮਤਲਬ 100-100 ਤੇ 2-2, 2 3-300 ਵਾਲੇ 3-3 ਰੁਪਏ ਤੇ,
ਕੇਸ ਹੋਈ ਉਹ ਆਟੋਮੈਟਿਕ ਉਹ ਵੈਂਡਰ ਹੋ ਗਿਆ,
ਹਾਂ, ਉਹਨਾਂ ਨੇ ਤਾਂ ਪੁਰਾਣੀ ਕੰਪਨੀ ਕੱਢੀ ਜਾਣੀ ਹੈ, ਨਵੀਂ ਚੱਲੀ ਜਾਣੀ, ਉਹਦੇ ਵਿੱਚ ਆਪਣੀ ਗਰੋਥ ਦੀ ਸੰਭਾਵਨਾ ਜ਼ਿਆਦਾ ਹੈਗੀ।
ਉਹ ਆਟੋਮੈਟਿਕ
ਠੀਕ ਹੈ ਜੀ, ਤੇ ਇਸ ਤਰ੍ਹਾਂ ਤੁਸੀਂ ਇਹਨਾਂ ਵਿੱਚ ਪੈਸਾ ਲਾ ਸਕਦੇ ਹੋਗੇ। ਤੇ ਜਿਹੜਾ ਆ ਸੀਗਾ, ਇਹ ਕ੍ਰੋਮ 'ਚ ਮੈਂ ਡਾਇਰੈਕਟ SIP calculator ਭਰ ਕੇ ਦਿਖਾਇਆ ਸੀ ਤੁਹਾਨੂੰ, ਸਿਰਫ ਐਸਟੀਮੇਟ ਲਾਉਣ ਦੇ ਲਈ। ਹੁਣ ਇਸੇ ਤਰ੍ਹਾਂ ਆ ਜਾਂਦਾਗਾ ਵੀ ਆਪਾਂ ਕਿਸੇ ਟਾਈਮ FD ਕਰਵਾਉਣੇ ਹੈਗੇ। FD ਦੇ ਵਿੱਚ ਆਪਾਂ ਸੋਚਦੇ ਹਾਂ ਵੀ ਮੈਂ ਫਿਕਸ ਇੱਕ ਸਾਲ ਨਹੀਂ ਕਢਾਉਂਦਾ ਜਾਂ 10 ਸਾਲ ਨਹੀਂ ਕਢਾਉਂਦਾ, ਤਾਂ ਉਹ ਵੀ ਆਪਾਂ ਇਹਦੇ ਵਿੱਚ ਲਾ ਸਕਦੇ ਹਾਂ। ਇਹ ਤਾਂ ਹੋ ਗਈ ਸੀ ਪਹਿਲਾਂ ਲਈ, ਤਾਂ ਆਪਾਂ ਨੇ ਕਰੀ ਸੀ ਗੱਲ ਮੰਥਲੀ ਦੀ। ਹੁਣ ਤੁਸੀਂ ਇੱਥੇ ਲਮਸਮ ਲਿਖਿਆ ਹੋਇਆ ਨਾਲ ਇਹਦੇ SIP ਦੇ ਨਾਲ, ਆਹ ਦੇਖੋ, ਇਹਤੇ ਕਲਿੱਕ ਕਰ ਲਿਆ ਆਪਾਂ ਨੇ। ਠੀਕ ਹੈ ਜੀ, ਹੁਣ ਮੰਨ ਲਓ ਆਪਾਂ ਲੱਖ ਰੁਪਏ ਦੀ FD ਕਰਵਾ ਰਹੇ ਹਾਂਗੇ,
ਇਹ ਵਨ ਟਾਈਮ।
ਇਹ ਵਨ ਟਾਈਮ ਹੋ ਗਿਆ। ਲੱਖ ਰੁਪਏ ਦੀ FD ਕਰਵਾ ਰਹੇ ਹਾਂ, ਰਿਟਰਨ ਆਪਾਂ ਉਹੀ ਮੰਨ ਕੇ ਚੱਲਦੇ ਹਾਂ।
ਰਿਟਰਨ ਆਪਾਂ ਉਸੇ ਵਾਲਾ ਮੰਨ ਕੇ ਚੱਲਦੇ ਆਂ ਤੇ ਸਮਾਂ ਜਿਹੜਾ 5 ਸਾਲਾਂ ਦਾ, ਆਪਾਂ ਨੇ ਉਰੇ 5 ਸਾਲਾਂ ਦਾ ਸਮਾਂ ਲਿੱਤਾ, ਆਪਾਂ ਨੂੰ ਆ ਮਿਲ ਰਿਹਾ ਹੈਗਾ 248। ਹੁਣ ਇਹਦੇ ਵਿੱਚ ਇੱਕ ਚੀਜ਼ ਸਮਝਿਓ ਵੀ ਜਿਹੜੀ SIP ਆਪਣੇ ਮੰਥਲੀ ਲਾਈ ਸੀ, ਮੰਥਲੀ ਦਾ ਰਿਟਰਨ ਆਪਾਂ ਨੇ ਤੁਹਾਨੂੰ ਦੱਸਿਆ ਵੀ ਕਿਸੇ ਟਾਈਮ ਔਰ ਇਹ ਮੰਥਲੀ ਮੈਂ ਐਮ ਲਿਖਤਾ, ਕਿਸੇ ਟਾਈਮ 15, ਕਿਸੇ ਟਾਈਮ 18, ਕਿਸੇ ਟਾਈਮ 20 ਮਿਲ ਰਿਹਾ ਹੈਗਾ। ਸਾਲ ਬਾਅਦ ਦੀ ਗੱਲ ਕਰ ਰਿਹਾ ਹਾਂ ਮੈਂ, 2018 ਚ ਆਹ ਮਿਲਿਆ, 19 ਚ ਆਹ ਮਿਲਿਆ, 20 ਚ ਆਹ ਮਿਲਿਆ, ਜਿਵੇਂ ਆਪਾਂ ਗੱਲ ਕਰਦੇ ਆਂਗੇ। ਇਹ ਹੋ ਗਿਆ ਮੰਥਲੀ ਵਾਲਾ। ਜਿਹੜਾ ਆਹ ਲੰਮਸਮ ਵਾਲਾ ਗਾ, ਇਹਦਾ ਆਪਸ ਦੇ ਵਿੱਚ ਫਰਕ ਰਹਿੰਦਾ ਗਾ। ਕਿਸੇ ਟਾਈਮ ਜੇ ਉਰੇ 15 ਮਿਲਿਆ ਤਾਂ ਇਹਨਾਂ ਨੂੰ 17 ਮਿਲਿਆਗਾ, ਕਿਸੇ ਟਾਈਮ ਉਰੇ ਇਹਨਾਂ ਨੂੰ 18 ਮਿਲਿਆ ਤਾਂ ਇਹਨੂੰ 15 ਮਿਲਿਆਗਾ, ਇਹਨੂੰ 20 ਮਿਲਿਆ ਤਾਂ ਇਹਨੂੰ 21 ਮਿਲਿਆ, ਬਦਲਦਾ ਰਹਿੰਦਾਗਾ। ਕੋਈ ਸਾਲ ਲੰਮਸਮ ਵਾਲੇ ਦਾ ਜ਼ਿਆਦਾ ਵਿਆਜ ਮਿਲਦਾਗਾ, ਕਿਸੇ ਸਮੇਂ SIP ਵਾਲੇ ਦਾ ਜ਼ਿਆਦਾ ਮਿਲਦਾ। ਉਹ ਤੁਸੀਂ ਦੇਖਣਾਗਾ ਵੀ ਆਪਾਂ ਕਿਹੜੇ ਹਿਸਾਬ ਦੇ ਵਿੱਚ ਕਿੰਨਾ ਕੁ ਪੈਸਾ, ਜ਼ਰੂਰੀ ਨਹੀਂ ਲੱਖ, 10,000 ਦੀ ਵੀ ਕਰਕੇ ਛੱਡ ਸਕਦੇ ਹੋ ਲੰਮੇ ਸਮੇਂ ਲਈ, ਉਹ ਕੋਈ ਚੱਕਰ ਨਹੀਂ, ਲੰਮੇ ਸਮੇਂ ਦੇ ਵਿੱਚ ਬੈਨੀਫਿਟ ਹੋਣਾ ਹੀ ਆ। ਦੇਖੋ ਹੁਣ ਲੰਮੇ ਸਮੇਂ ਦੇ ਵਿੱਚ ਮੰਨ ਲਓ ਆਪਾਂ ਇੱਥੇ 10 ਹੀ ਭਰ ਦਿਆਂਗੇ, 10,000। ਹੁਣ ਤਾਂ ਆਪਾਂ ਨੂੰ ਮਿਲ ਰਿਹਾ ਹੈਗਾ ਸਾਰਾ 24,000। ਆਪਾਂ ਐਸਟੀਮੇਟ ਲਾਇਆ ਹੈਗਾ 20% ਦੇ ਹਿਸਾਬ ਨਾਲ। ਹਾਂ, ਜੇ ਹੁਣ ਇਹਨੂੰ ਆਪਾਂ 20 ਸਾਲ ਕਰਦੇ ਹਾਂ ਉਹਦੇ ਵਾਂਗੂ, ਤਾਂ ਇਹ ਆਪਾਂ ਨੂੰ ਆ ਮਿਲ ਸਕਦਾ ਜੇ ਲੰਮੇ ਸਮੇਂ ਲਈ ਆਪਣਾ। ਠੀਕ ਹੈ ਜੀ। ਜੇ ਇਸੇ ਰਿਟਰਨ ਤੇ ਮਿਲਿਆ ਇਹ ਤਾਂ ਗਾ, ਜੇ ਉਸ ਟਾਈਮ ਇਹਨਾਂ ਵਾਂਗੂ ਕਿਸੇ ਟਾਈਮ 15 ਆ ਗਿਆ ਤਾਂ ਉਹ ਘਟ ਜਾਊਗਾ, ਜੇ 22 ਜਾਂ 21 ਆ ਗਿਆ ਤਾਂ ਉਹ ਵੱਧ ਜਾਊਗਾ। ਠੀਕ ਹੈ ਜੀ। ਇੱਥੋਂ ਐਸਟੀਮੇਟ ਲਾ ਸਕਦੇ ਹੋ ਤੁਸੀਂ। ਹੁਣ ਸਾਰੇ ਜਾਣੇ ਨੇ ਇੱਕ ਵਾਰ ਆਪਣੀ ਮੰਨ ਲਓ SIP ਹੈ ਜਿਹੜੀ, ਉਹਨੂੰ ਰਜਿਸਟਰਡ ਕਰਨ ਦੇ ਲਈ ਜਦੋਂ ਤੁਸੀਂ ਮੋਬਾਈਲ ਤੇ ਜਾਵੋਗੇ, ਆਪਣੇ SIP ਵਾਲਾ ਲਿਖਿਆ ਹੋਇਆ ਮਿਊਚੁਅਲ ਫੰਡ ਵਾਲਾ, ਉਹਦੇ ਵਿੱਚ ਤੁਹਾਡੇ ਮੋਬਾਈਲ ਨੰਬਰ ਤੇ OTP ਆਊਗਾ। OTP ਭਰ ਕੇ ਤੁਹਾਨੂੰ ਨੋਮੀਨੇਸ਼ਨ ਐਡ ਕਰਨ ਨੂੰ ਕਹੂਗਾ। ਉਹ ਕਰ ਲਿਆ ਜਦੋਂ ਤੁਸੀਂ ਨੇ, ਫਿਰ ਡਾਇਰੈਕਟ ਤੁਹਾਨੂੰ ਇੱਥੇ ਮੂਹਰੇ ਫਰੰਟ ਪੇਜ ਤੇ ਹੀ ਆ ਜਾ ਕਰੂਗਾ ਵੀ ਸਟਾਰਟ 500 SIP, start 500 ਤੋਂ, 1000 ਤੋਂ, 1500 ਤੋਂ, ਜਿੰਨੀ ਤੁਸੀਂ ਕਰਨੀ ਆ ਆਪਦੇ ਹਿਸਾਬ ਨਾਲ ਕਰ ਸਕਦੇ ਹੋਗੇ ਤੇ ਉਹ ਰੈਗੂਲਰ ਤੁਹਾਡੇ ਬੈਂਕ ਅਕਾਊਂਟ ਦੇ ਵਿੱਚੋਂ ਕੱਟੀ ਜਾਊਗੀ। ਠੀਕ ਹੈ ਜੀ। SIP ਬਾਰੇ ਤੇ ETF ਬਾਰੇ ਪਤਾ ਲੱਗ ਗਿਆ ਜੀ ਸਾਰਿਆਂ ਨੂੰ ਵੀਰੇ? ਠੀਕ ਹੈ ਜੀ।
ETF sir ਆਪਾਂ ਜੇਕਰ ਲੈਣਾ ਹੋਵੇ ਤਾਂ ਗੋਲਡ ਤੇ ਜ਼ਿਆਦਾ ਲੈ ਰਹੇ ਸੀ ਸਟਾਕ।
ਸਰ, ਗੋਲਡ ਦਾ ਬੱਚਾ ਹੈ।